ਇਹਦਾ ਨਾਮ ਇਤਿਹਾਸ ਵਿੱਚ ਸੈਦ ਖਾਨ ਆਇਆ। ਸਾਧ ਸੰਗਤ, ਪ੍ਰਸ਼ਾਦਾ ਛਕਦਿਆਂ ਛਕਦਿਆਂ ਛਕਾਉਂਦਿਆਂ ਭੈਣ ਨਸੀਰਾਂ ਨੇ ਪੁੱਛ ਲਿਆ, ਵੀਰਾ, ਲੋਕ ਦੱਸਦੇ ਨੇ ਬੜੀ ਫੌਜ ਲੈ ਕੇ ਆਇਆ, ਐਡਾ ਵੱਡਾ ਜਰਨੈਲ ਬਣ ਗਿਆ, ਮੇਰੇ ਭਰਾ ਦੀ ਇੰਨੀ ਚੜ੍ਹਤ ਹੈ, ਮੈਨੂੰ ਬੜੀ ਖੁਸ਼ੀ ਹੈ, ਪਰ ਚੜ੍ਹਾਈ ਕਿੱਧਰ ਕੀਤੀ ਓ? ਤੇ ਭੋਜਨ ਛਕਦਿਆਂ ਸੈਦ ਖਾਂ ਬੋਲਿਆ, ਕਹਿੰਦਾ, ਭੈਣੇ, ਇੱਧਰ ਕੋਈ ਪਹਾੜੀਆਂ ਵਿੱਚ ਗੁਰੂ ਗੋਬਿੰਦ ਸਿੰਘ ਰਹਿੰਦਾ, ਮੈਂ ਉਹਨੂੰ ਪਕੜਨ ਵਾਸਤੇ ਚੱਲਿਆ। ਜਦੋਂ ਇੰਨੀ ਗੱਲ ਕਹੀ, ਭੈਣ ਦੇ ਹੱਥੋਂ ਪ੍ਰਸ਼ਾਦਾ ਡਿੱਗ ਪਿਆ। ਉਹਨੇ ਕਿਹਾ, ਵੀਰਾ, ਅੱਲਾਹ ਤਾਲਾ ਖੁਦਾ ਤੋਂ ਡਰ, ਕਿਹਨੂੰ ਪਕੜਨ ਤੁਰ ਪਿਆ? ਉਹਨੇ ਕਿਹਾ, ਭੈਣੇ, ਤੈਨੂੰ ਕੀ ਹੋਇਆ? ਭੈਣ ਨਸੀਰਾਂ ਨੇ ਕਿਹਾ, ਸੈਦਿਆ, ਜਿਹਨੂੰ ਪਕੜਨ ਚੱਲਿਆ ਉਹ ਕੋਈ ਸ਼ਰੀਰ ਵਿਅਕਤੀ ਗੁਰੂ ਗੋਬਿੰਦ ਸਿੰਘ ਨਹੀਂ, ਉਹ ਕੋਈ ਵਿਅਕਤੀ ਨਹੀਂ, ਅੱਲਾਹ ਤਾਲਾ ਦੀ ਸ਼ਕਤੀ ਹੈ, ਉਹਨੂੰ ਦੁਨੀਆ ਦਾ ਕੋਈ ਬੰਦਾ ਕੈਦ ਨਹੀਂ ਕਰ ਸਕਦਾ। ਤੂੰ ਗਲਤ ਫੈਸਲਾ ਲੈ ਲਿਆ। ਜਾ ਇੱਕ ਭੈਣ ਦੀ ਨਸੀਰਾਂ ਦੀ ਨਸੀਹਤ ਮੰਨ, ਜਾਂ ਵਾਪਸ ਮੁੜ ਜਾ। ਇੱਕ ਭੈਣ ਦੀ ਨਸੀਹਤ ਹੈ ਤੈਨੂੰ, ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਗੱਲ ਭੁੱਲ ਜਾ, ਇੱਥੋਂ ਹੀ ਵਾਪਸ ਦਿੱਲੀ ਚਲਾ ਜਾ। ਗੁੱਸੇ ਕ੍ਰੋਧ ਵਿੱਚ ਇਹਨੇ ਪ੍ਰਸ਼ਾਦਾ ਛੱਡ ਦਿੱਤਾ, ਉੱਠ ਕੇ ਖਲੋ ਗਿਆ, ਕਹਿਣ ਲੱਗਾ, ਭੈਣੇ, ਮੈਂ ਵੀ ਜਰਨੈਲਾਂ ਦੀ ਸਭਾ ਵਿੱਚ ਪਾਨ ਦਾ ਬੀੜਾ ਚੁੱਕਿਆ ਤੇ ਮੈਂ ਪਾਨ ਦਾ ਬੀੜਾ ਚੱਬ ਕੇ ਕਸਮ ਖਾਧੀ ਹੈ, ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਦਿੱਲੀ ਦਰਬਾਰ ਪੇਸ਼ ਕਰਾਂਗਾ, ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ। ਕਹਿੰਦੇ ਭੈਣ ਦੇ ਵਰਜਣ ਉੱਤੇ ਵੀ ਇਹ ਵਰਜਿਆ ਨਾ, ਚਲਾ ਗਿਆ। ਫੌਜਾਂ ਲੈ ਕੇ ਇਹਨੇ ਅਨੰਦਪੁਰ ਸਾਹਿਬ ਵੱਲ ਚੜ੍ਹਾਈ ਕੀਤੀ। ਦਿਨ ਲੰਘ ਗਿਆ, ਰਾਤ ਪੈ ਗਈ, ਇਹਨੇ ਅਨੰਦਪੁਰ ਸਾਹਿਬ ਦੇ ਕੋਲ ਜਾ ਕੇ ਡੇਰਾ ਕਰ ਲਿਆ। ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ। ਜਿੱਥੇ ਇਹਨੇ ਡੇਰਾ ਕੀਤਾ ਨਾ, ਉੱਥੇ ਅੱਜ ਸਥਾਨ ਬਣਿਆ ਹੋਇਆ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ 13 ਕੁ ਮੀਲ ਦੀ ਵਿੱਥ ਉੱਤੇ ਨੂਰਪੁਰ ਬੇਦੀ ਦੀ ਬਿਲਕੁਲ ਫਰਗਣਾ ਜੂਹ ਦੇ ਅੰਦਰ ਇਹਨੇ ਦੂਰ ਦੂਰ ਤੱਕ ਫੌਜਾਂ ਖਿਲਾਰੀਆਂ, ਰੁਕ ਗਿਆ ਤੇ ਦੋ ਬੰਦੇ ਘੱਲੇ, ਜਾਓ ਅਨੰਦਪੁਰ ਸਾਹਿਬ ਸੂਹ ਲੈ ਕੇ ਆਓ, ਕਿੰਨੀ ਕੁ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ। ਆ ਹੁਣ ਸੁਣਿਓ ਅਰਦਾਸ ਕਿਵੇਂ ਕੰਮ ਕਰ। ਇਹਨੇ ਦੋ ਬੰਦੇ ਭੇਜੇ, ਅਨੰਦਪੁਰ ਸਾਹਿਬ ਦੀ ਖਬਰ ਲੈ ਕੇ ਆਏ। 700 ਬੰਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਜ਼ਿਆਦਾ ਨਹੀਂ। ਉਹਦੇ ਕੋਲ ਕੋਈ ਤੋਪੀ ਨਿਸ਼ਾਨ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੀਰਾਂ ਤੇ ਤਲਵਾਰ ਨੇ। 700 ਬੰਦਾ ਲੜਨ ਵਾਲਾ ਹੈ। ਹੱਸਿਆ ਬੜਾ ਸੈਦ ਖਾਨ, ਕਹਿੰਦਾ, ਐਵੇਂ ਭੈਣ ਕਹੀ ਜਾਂਦੀ ਸੀ ਗੁਰੂ ਗੋਬਿੰਦ ਸਿੰਘ ਨੂੰ ਪਕੜਨਾ ਭੁੱਲ ਜਾ, 700 ਬੰਦਾ ਤਾਂ ਅਸੀਂ 7 ਘੰਟਿਆਂ ਵਿੱਚ ਪਕੜ ਲੈਣਾ ਸਭ ਕੁਝ ਕਰ। ਇਹ ਤੇ ਮੇਰੇ ਦਾਏਂ ਹੱਥ ਦਾ 700 ਬੰਦਾ। ਤਾਂ ਬੜਾ ਖੁਸ਼ ਹੋਇਆ।
ਇੱਧਰ ਸਢੌਰੇ ਬੈਠੀ ਭੈਣ ਨੇ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਅਰਦਾਸ ਕੀਤੀ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਤੁਹਾਡਾ ਇਲਮ ਨਹੀਂ, ਮੇਰੇ ਭਰਾ ਨੂੰ ਤੁਹਾਡੇ ਬਾਰੇ ਪਤਾ ਨਹੀਂ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਨੂੰ ਮਾਰਨ ਜਾਂ ਪਕੜਨ ਵਾਸਤੇ ਮੇਰਾ ਭਰਾ ਆਇਆ। ਇੱਕ ਭੈਣ ਦੀ ਤੁਹਾਡੇ ਚਰਨਾਂ 'ਚ ਅਰਦਾਸ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਜਾਨੋਂ ਨਾ ਮਾਰਿਓ, ਉਹਨੂੰ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਰੱਖ ਲਿਓ। ਮਹਾਰਾਜ, ਉਹਨੂੰ ਮਾਰਿਓ ਨਾ ਕਿਤੇ। ਇਹ ਹੁਣ ਭੈਣ ਅਰਦਾਸਾਂ ਕਰ, ਮਹਾਰਾਜ ਮੇਰੇ ਭਰਾ ਸੈਦ ਖਾਨ ਨੂੰ ਜਾਨੋਂ ਨਾ ਮਾਰਿਓ, ਉਹਨੂੰ ਆਪਣੇ ਚਰਨਾਂ 'ਚ ਰੱਖ ਲਿਓ। ਸ਼ਾਮੀਂ ਵੀ ਅਰਦਾਸ, ਸਵੇਰੇ ਵੀ ਅਰਦਾਸ, ਇੱਕ ਭੈਣ ਨਿੱਤ ਅਰਦਾਸ ਕਰਦੀ ਹੈ। ਇੱਧਰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ, ਜਿੱਥੇ ਨੂਰਪੁਰ ਬੇਦੀ ਦੀ ਜੂਹ ਵਿੱਚ ਬੈਠਾ ਸੀ ਨਾ, ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਤੋਂ ਤੀਰ ਛੱਡਿਆ, 13 ਮੀਲ ਦੀ ਵਿੱਥ ਤੇ ਨਿਸ਼ਾਨਾ ਮਾਰਿਆ। ਜਿੱਥੇ ਸੈਦ ਖਾਨ ਬੈਠਾ ਤੇ ਪਲੰਘ ਦੇ ਪਾਵੇ 'ਚ ਤੀਰ ਵੱਜਿਆ। ਜਦੋਂ ਤੀਰ ਵੱਜਿਆ ਤੇ ਹੈਰਾਨ ਹੋ ਗਿਆ, ਕਿਸੇ ਸ਼ਿਕਾਰੀ ਨੇ ਤੀਰ ਮਾਰਿਆ? ਇਹ ਤੀਰ ਜੇ ਮੇਰੇ ਮੱਥੇ ਉੱਤੇ ਛਾਤੀ ਤੇ ਲੱਗਦਾ, ਮੈਂ ਮਰ ਜਾਣਾ ਸੀ। ਨਾਲ ਦੇ ਸਿਪਾਹੀਆਂ ਤੀਰ ਕੱਢਿਆ ਤੇ ਵੇਖ ਕੇ ਕਹਿੰਦੇ ਜੀ, ਇਹ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ। ਕਹਿੰਦਾ, ਤੁਹਾਨੂੰ ਕਿਵੇਂ ਪਤਾ? ਉਹ ਕਹਿੰਦੇ ਜੀ, ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਨਿਸ਼ਾਨੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨੂੰ ਸੋਨਾ ਲੱਗਿਆ ਹੁੰਦਾ ਹੈ। ਆਹ ਵੇਖੋ, ਨੋਕ ਤੇ ਸੋਨਾ ਚਿੰਬੜਿਆ। ਇਸ ਵਾਸਤੇ ਜੇ ਉਹਨਾਂ ਦੇ ਤੀਰ ਨਾਲ ਕੋਈ ਮਰ ਜਾਏ ਤਾਂ ਉਹਦਾ ਕਫਨ ਦਫਨ ਤੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਬੜਾ ਹੈਰਾਨ ਹੋਇਆ, ਐਡੀ ਦੂਰ ਨਿਸ਼ਾਨਾ, ਅਨੰਦਪੁਰ ਸਾਹਿਬ ਕਿੰਨੀ ਦੂਰ ਹੈ? ਉਹਨਾਂ ਕਿਹਾ ਜੀ 13 ਮੀਲ। ਕਹਿੰਦਾ ਐਡੀ ਦੂਰ ਕੋਈ ਨਿਸ਼ਾਨਾ ਨਹੀਂ ਲਾ ਸਕਦਾ, ਜਾਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਾਮਾਤੀ ਨੇ ਤੇ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਨੇੜੇ ਤੇੜੇ ਨੇ, ਲੱਭੋ। ਝਾੜੀਆਂ ਵਿੱਚ ਲੱਭਣ ਲੱਗ ਪਏ ਸਿਪਾਹੀ, ਨਾ ਲੱਭੇ ਤਾਂ ਕਹਿੰਦਾ ਗੁਰੂ ਗੋਬਿੰਦ ਸਿੰਘ ਕਰਾਮਾਤੀ ਨੇ, ਤਾਂਹੀਓਂ ਐਡੀ ਦੂਰ ਨਿਸ਼ਾਨਾ ਲਾਇਆ। ਹੁਣ ਭੈਣ ਦੀਆਂ ਗੱਲਾਂ ਚੇਤੇ ਆਉਣ ਲੱਗ ਪਈਆਂ, ਵੀਰਾ, ਗੁਰੂ ਗੋਬਿੰਦ ਸਿੰਘ ਕੋਈ ਸ਼ਰੀਰ ਵਿਅਕਤੀ ਨਹੀਂ, ਉਹ ਅੱਲਾਹ ਤਾਲਾ ਦੀ ਸ਼ਕਤੀ ਹੈ। ਭੈਣ ਦੀਆਂ ਗੱਲਾਂ ਮਨ ਚ ਆਉਣ ਲੱਗ ਪਈਆਂ। ਇੰਨੇ ਨੂੰ ਇਤਿਹਾਸ ਕਹਿੰਦਾ ਇੱਕ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਰ ਛੱਡਿਆ। ਉਹ ਪਲੰਘ ਦੇ ਦੂਜੇ ਪਾਵੇ ਵਿੱਚ ਲੱਗਾ। ਇਹ ਡਰ ਗਿਆ ਮਨ, ਜਿਹੜਾ ਤੀਰ ਮੇਰੇ ਮੰਜੇ ਪਲੰਘ ਵਿੱਚ ਮਾਰ ਸਕਦਾ, ਉਹ ਮੇਰੀ ਛਾਤੀ ਵਿੱਚ ਵੀ ਤੀਰ ਮਾਰ ਕੇ ਖਤਮ ਕਰ ਸਕਦਾ ਸੀ। ਜਦੋਂ ਉਹ ਤੀਰ ਕੱਢਿਆ, ਉਹਦੇ ਨਾਲ ਇੱਕ ਪੱਤਰ ਬੰਨ੍ਹਿਆ, ਉਹ ਪੱਤੇ ਤੇ ਚਿੱਠੀ ਤੇ ਲਿਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ, ਗੁਰੂ ਗੋਬਿੰਦ ਸਿੰਘ ਨੇ ਕਰਾਮਾਤ ਨਾਲ ਤੀਰ ਨਹੀਂ ਮਾਰਿਆ।
ਤਾਂ ਉੱਪਰ ਲਿਖਿਆ, ਪਾਤਸ਼ਾਹ ਨੇ ਲਿਖਿਆ, ਸੈਦ ਖਾਨ ਇਹ ਤੀਰ ਕਰਾਮਾਤ ਨਾਲ ਨਹੀਂ, ਇਹ ਸ਼ਸਤਰ ਵਿੱਦਿਆ ਦੇ ਅਭਿਆਸ ਕਲਾ ਨਾਲ ਤੀਰ ਮਾਰਿਆ। ਐਦਾਂ 13-13 ਮੀਲ ਤੇ ਨਿਸ਼ਾਨਾ ਮੇਰਾ ਕੱਲਾ ਕੱਲਾ ਸਿੱਖ ਲਾ ਸਕਦਾ। ਇਹ ਕਰਾਮਾਤ ਨਹੀਂ, ਇਹ ਸ਼ਸਤਰ ਵਿੱਦਿਆ ਦਾ ਅਭਿਆਸ ਹੈ।